ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਜੋ ਸੰਗਤਾਂ ਨੂੰ ਦਿਖਾਉਣੇ ਆ ਜੀ ਆਪਾਂ ਧੰਨ ਧੰਨ ਬਾਬਾ ਪੂਰਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜਿਹੜਾ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਬਾਬਾ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਜਿਹੜੇ ਸ਼ਹੀਦੀ ਦਿਹਾੜੇ ਆ ਜੀ, ਉਹਨਾਂ ਨੂੰ ਯਾਦ ਦੇ ਵਿੱਚ ਜੀ ਕਦੇ ਨਹੀਂ ਆਪਾਂ ਭੁੱਲ ਸਕਦੇ ਜੀ। ਜਿਹੜੀ ਕਹਿਰ ਦੀ ਠੰਡ ਦੇ ਵਿੱਚ ਜਿਹੜਾ ਪੋਹ ਦਾ ਮਹੀਨਾ ਹੈ ਜੀ, 13 ਪੋਹ ਤੱਕ ਜੀ, ਬਹੁਤਾ ਲੂੰ ਕੰਡੇ ਖੜ੍ਹੇ ਕਰਨ ਵਾਲਾ ਹੈ ਜੀ। ਜਿਨ੍ਹਾਂ ਜਿਨ੍ਹਾਂ ਨੇ ਇਤਿਹਾਸ ਸੁਣਿਆ ਹੈ ਛੋਟੇ ਸਾਹਿਬਜ਼ਾਦਿਆਂ ਦਾ ਤੇ ਵੱਡੇ ਸਾਹਿਬਜ਼ਾਦਿਆਂ ਦਾ ਜੀ, ਤੇ ਬਹੁਤ ਵੱਡਾ ਇਤਿਹਾਸ ਆ ਜੀ। ਤੇ ਵੇਖੋ ਜਿਹੜਾ ਧੰਨ ਧੰਨ ਬਾਬਾ ਪੂਰਨ ਸਿੰਘ ਜੀ ਦਾ ਗੁਰਦੁਆਰਾ ਪਿੰਡ ਵੱਡੇ ਸਭਰਾ ਦੇ ਵਿੱਚ ਜੀ, ਤੁਸੀਂ ਦੇਖ ਸਕਦੇ ਆ ਕਿਵੇਂ ਭੈਣਾਂ ਜਿਹੜੀਆਂ ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਜੀ। ਆਜੋ ਤੁਹਾਨੂੰ ਸਾਰਾ ਹੀ ਦਿਖਾਉਂਦੇ ਆ, ਜਿਵੇਂ ਭੈਣਾਂ ਭਾਂਡਿਆਂ ਦੀਆਂ ਸੇਵਾ ਕਰਦੀਆਂ ਹੋਈਆਂ ਤੇ ਕੁਛ ਭੈਣਾਂ ਬੈਠੀਆਂ ਨੇ। ਜਦੋਂ ਕੋਈ ਭੈਣ ਦੂਸਰੀ ਉੱਠ ਕੇ ਜਾਂਦੀ ਹੈ ਤਾਂ ਫਿਰ ਉਸ ਜਗ੍ਹਾ ਤੇ ਸੇਵਾ ਕਰਨ ਵਾਲੇ ਭੈਣ ਬੈਠ ਜਾਂਦੀ ਹੈ। ਤੇ ਵੇਖੋ ਕਿਵੇਂ ਜਿਹੜੇ ਫੁਲਕੇ ਆ ਜੀ ਪਕਾ ਰਹੀਆਂ ਜੀ। ਬਹੁਤ ਵੱਡੀ ਸੇਵਾ ਜੀ ਭੈਣਾਂ ਦੀ ਲੋਅ ਦੇ, ਕਿਉਂਕਿ ਇਹ ਤਾਂ ਹੁਣ ਸਿਆਲ ਆ, ਚਲੋ ਗਰਮੀਆਂ ਦੇ ਵਿੱਚ ਵੀ ਭੈਣਾਂ ਇਸ ਤਰ੍ਹਾਂ ਹੀ ਸੇਵਾ ਕਰਦੀਆਂ ਨੇ ਜੀ। ਤੇ ਦੇਖੋ ਕੋਈ ਆਟਾ ਛਾਣ ਰਿਹਾ ਹੈ ਜੀ, ਕੋਈ ਭਾਂਡੇ ਮਾਂਜ ਰਿਹਾ ਹੈ ਜੀ। ਤੇ ਸਾਰਾ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਜਿਹੜੇ ਨੌਜਵਾਨ ਵੀਰਾਂ ਨੇ, ਸਭਰਾਵਾਂ ਵਾਲਿਆਂ ਨੇ ਸੇਵਾ ਕੀਤੀ ਹੈ ਜੀ, ਭੈਣਾਂ ਨੇ ਸੇਵਾ ਕੀਤੀ ਹੈ ਜੀ। ਕਿਉਂਕਿ ਗੁਰੂ ਘਰ ਦੀਆਂ ਬਹੁਤ ਵੱਡੀਆਂ ਜਿਹੜੀਆਂ ਪ੍ਰਾਪਤੀਆਂ ਨੇ ਬਾਈ ਜੀ ਮਿਲਦੀਆਂ, ਜਿਹੜੇ ਕਰਮਾਂ ਤੋਂ ਬਿਨਾਂ ਬਾਈ ਜੀ, ਇੱਕ ਤਾਂ ਬਾਈ ਜੀ ਕਹਿ ਦਈਏ ਨਾ, ਆਮ ਬੰਦਾ ਸੇਵਾ ਕਰ ਲੇ, ਆਮ ਬੰਦੇ ਕੋਲ ਬਹੁਤ ਘੱਟ ਸੇਵਾ ਹੁੰਦੀ ਹੈ ਜੀ। ਸ਼ਰਧਾ ਤੋਂ ਬਿਨਾਂ ਸੇਵਾ ਨਹੀਂ ਆਪਾਂ ਕਰ ਸਕਦੇ ਜੀ। ਤੇ ਇਤਿਹਾਸ ਨੂੰ ਹਮੇਸ਼ਾ ਹੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦਾ ਇਤਿਹਾਸ ਆ ਬਾਈ ਜੀ, ਜਿਹੜਾ ਨਦੀ ਦੇ ਵਿੱਚ ਜੀ ਠੰਡੇ ਪਾਣੀ ਦੇ ਵਿੱਚ ਲੰਘਣਾ ਤੇ ਕਿਵੇਂ ਵਿਛੋੜਾ ਪੈਣਾ, ਬਹੁਤ ਵੱਡਾ ਇਤਿਹਾਸ ਆ ਜੀ, ਜਿਹੜਾ ਇੱਥੇ ਮੱਸਾ ਸਿੰਘ ਸਭਰਾ ਹੋਣੀਂ ਤੇ ਅਲੱਗ-ਅਲੱਗ ਜਿਹੜੇ ਵੀ ਕਵੀਸ਼ਰ ਢਾਡੀ ਜਥੇ ਇੱਥੇ ਆਏ ਆ ਜੀ, ਉਹਨਾਂ ਨੇ ਸੁਣਾਇਆ। ਬਾਕੀ ਆਹ ਵੇਖੋ ਵੀਰ ਜਿਹੜੇ ਜੋੜਿਆਂ ਦੀ ਸੇਵਾ ਕਰ ਰਹੇ ਆ ਜੀ। ਹਰ ਇੱਕ ਵੀਰ ਦੀਆਂ ਡਿਊਟੀਆਂ ਲਾਈਆਂ ਗਈਆਂ ਜੀ। ਕੱਲੇ ਕੱਲੇ ਵੇਖੋ ਖਾਨੇ ਬਣਾ ਕੇ ਜੋੜੇ ਰੱਖੇ ਆ ਜੀ, ਕਿਦਾਂ ਬਹੁਤ ਵੱਡੀ ਸੇਵਾ ਹੈ ਜੀ। ਜਿਹੜੇ ਆਪਾਂ ਕਹਿ ਦਿੰਦੇ ਆ ਨਾ ਜੋੜਿਆਂ ਦੀ ਸੇਵਾ, ਜੋੜੇ ਝਾੜਨ ਦੀ ਸੇਵਾ, ਜੋੜੇ ਸਾਫ਼ ਕਰਨ ਦੀ ਸੇਵਾ ਜਾਂ ਜੋੜੇ ਪਾਲਸ਼ ਕਰਨ ਦੀ ਸੇਵਾ, ਬਹੁਤ ਮਹਾਨ ਸੇਵਾ ਹੈ ਜੀ। ਤੇ ਵੇਖੋ ਜਿਹੜੇ ਜਿਹੜੇ ਵੀਰ ਸੇਵਾ ਕਰ ਰਹੇ, ਤੁਸੀਂ ਦੇਖ ਸਕਦੇ ਆ ਸਭਰਾਵਾਂ ਵਾਲੇ ਵੀਰ ਸਾਡੇ ਚੜ੍ਹਦੇ ਪਾਸੇ ਵਾਲੇ ਤੇ ਲਹਿੰਦੇ ਪਾਸੇ ਵਾਲੇ ਬਈ ਹਰ ਇੱਕ ਨੇ ਬਾਈ ਜੀ ਜ਼ੋਰ ਲਾਇਆ, ਐਵੇਂ ਕਹੀ ਜਾਈਏ। ਤੇ ਜਿਹੜੇ ਬਾਈ ਜੀ ਚੜ੍ਹਦੇ ਪਾਸੇ ਵਾਲੇ, ਇਹਨਾਂ ਤੇ ਭਰਾਵਾਂ ਦੇ ਵਿੱਚ ਜ਼ਿਆਦੀ ਸ਼ਰਧਾ ਭਾਵਨਾ ਵਾਲੇ ਸੇਵਾ ਕਰਦੇ, ਕਿਉਂਕਿ ਗੁਰਦੁਆਰਾ ਸਾਹਿਬ ਚੜ੍ਹਦੇ ਪਾਸੇ ਵਾਲਾ ਤੇ ਉਹਨਾਂ ਵੀਰਾਂ ਦੀਆਂ ਸ਼ੁਰੂ ਤੋਂ ਜ਼ਿੰਮੇਵਾਰੀਆਂ ਰਹਿੰਦੀਆਂ ਵੀ ਕਿਵੇਂ ਆਪਾਂ ਇਹ ਗੁਰਦੁਆਰਾ ਸਾਹਿਬ ਜਿਹੜਾ ਪ੍ਰੋਗਰਾਮ ਆ ਸਿਰੇ ਲੈ ਕੇ ਜਾਣਾ ਹੈ ਜੀ। ਹਰ ਇੱਕ ਵੀਰ ਨੇ ਆਪੋ ਆਪਣੀ ਡਿਊਟੀ ਨਿਭਾਈ। ਤੇ ਵੇਖੋ ਜਿਵੇਂ ਲੰਗਰਾਂ ਦੇ ਪ੍ਰਸ਼ਾਦਿਆਂ ਦੇ ਸੰਗਤਾਂ ਛਕ ਰਹੀਆਂ ਜੀ। ਤੇ ਲਾਂਗਰੀ ਵੀਰ ਹਰ ਇੱਕ ਨੂੰ ਫੁਲਕਾ ਛਕਾ ਰਿਹਾ ਜੀ। ਭਾਵੇਂ ਗੁਰੂ ਘਰ ਕੋਈ ਤੇਰ ਮੇਰ ਨਹੀਂ ਆ ਜੀ ਸਾਡੇ ਪਿੰਡ ਦੇ ਵਿੱਚ। ਜੇ ਗੱਲ ਕਰੀਏ ਨਾ, ਭਾਵੇਂ ਦੇਖੋ ਜੀ, ਇੱਕ ਪੱਤਰਕਾਰ ਆਇਆ ਜੀ ਬੀਬਾ, ਉਹਨੇ ਕਹਿ ਦਿੱਤਾ ਵੀ ਪਿੰਡ ਦੇ ਵਿੱਚ 18 ਗੁਰਦੁਆਰੇ ਆ ਜੀ। ਤੇ ਬਾਈ ਜੀ ਪਹਿਲੀ ਗੱਲ ਤਾਂ 18 ਗੁਰਦੁਆਰਾ ਸਾਹਿਬ ਸਾਡੇ ਪਿੰਡ 'ਚ ਹੈ ਨਹੀਂ ਗੇ ਜੀ। ਜੇ ਕਿਤੇ ਗੁਰਦੁਆਰਾ ਹੈ ਵੀ ਇਹ ਜਿਹੜੇ, ਤੇ ਬਾਈ ਜੀ ਲੋਕ ਇਹ ਨਹੀਂ ਵੀ ਇੱਕ ਦੂਜੇ ਦੇ ਗੁਰਦੁਆਰਿਆਂ ਦੇ ਵਿੱਚ ਜਾਂ ਆਉਂਦੇ ਨਹੀਂ ਜਾਂਦੇ ਨਹੀਂ। ਹਰ ਇੱਕ ਜਗ੍ਹਾ ਕੋਈ ਜਿਹੜੀ ਮਰਜ਼ੀ ਜਗ੍ਹਾ ਗੁਰਦੁਆਰਾ ਸਾਹਿਬ ਮੱਥਾ ਟੇਕ ਸਕਦਾ ਹੈ ਜੀ, ਤੇ ਇਹੋ ਜਿਹੀ ਕੋਈ ਗੱਲ ਨਹੀਂ ਆ ਜੀ। ਤੇ ਵੇਖੋ ਸੰਗਤਾਂ ਸੇਵਾ ਕਰਦੀਆਂ, ਭੈਣਾਂ ਵੀ ਆ, ਵੀਰ ਬਰਤਨਾਂ ਦੀ ਸੇਵਾ ਕਰ ਰਿਹਾ ਜੀ। ਤੇ ਬਹੁਤ ਵੱਡੀ ਸੇਵਾ ਹੈ ਜੀ। ਇੱਧਰ ਜੂਠੇ ਬਰਤਨ ਜਿਹੜੇ ਭਾਂਡੇ ਆ ਜੀ, ਉਹਨਾਂ ਦੀ ਸੇਵਾ ਵੀਰ ਕਰ ਰਿਹਾ ਜੀ। ਤੇ ਕੱਲੀ ਕੱਲੀਆਂ ਥਾਲੀਆਂ ਸਾਫ਼ ਕਰਕੇ ਤੇ ਜਿੱਥੇ ਸੇਵਾ ਚੱਲ ਰਹੀ ਹੈ ਨਾ ਭਾਂਡੇ ਧੋਣ ਦੀ, ਉਸ ਜਗ੍ਹਾ ਲੈ ਕੇ ਜਾ ਰਹੇ ਆ ਜੀ। ਇੱਧਰ ਵੀਰ ਜਿਹੜੇ ਸਬਜ਼ੀਆਂ ਤੇ ਸੇਵਾ ਜੀ, ਇਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਲੱਗੀਆਂ ਜੀ। ਇੱਧਰ ਤੰਦੂਰ ਵਾਲਾ ਬਾਈ ਤੰਦੂਰ ਤੇ ਫੁਲਕੇ ਪਕਾ ਰਿਹਾ ਜੀ। ਤੇ ਸਬਜ਼ੀਆਂ, ਚਾਹ ਪਾਣੀ ਬਣਾਉਣ ਵਾਲਿਆਂ ਦੀ ਹਰ ਇੱਕ ਦੀ ਡਿਊਟੀ ਲੱਗੀ ਹੈ ਜੀ। ਆਪੋ ਆਪਣੀਆਂ ਡਿਊਟੀਆਂ ਸੰਭਾਲੀ ਬੈਠੇ ਆ ਜੀ। ਆਜੋ ਤੁਹਾਨੂੰ ਬਾਜ਼ਾਰ ਦਾ ਵੀ ਵਿਖਾਉਣੇ ਆ ਵੀ ਕਿਹੜੇ ਕਿਹੜੇ ਸਮਾਨ ਇੱਥੇ ਅੱਜ ਵਿਕਣੇ ਵੀ ਆਏ ਆ, ਤੇ ਵੀਰਾਂ ਦੇ ਨਾਲ ਗੱਲਬਾਤ ਵੀ ਕਰਾਉਣੇ ਆ ਤੁਹਾਡੀ ਭਰਾਵਾਂ ਦੇ ਨਾਲ। ਵੇਖੋ ਜਿਹੜੇ ਵੀਰ ਸੇਵਾ ਨਿਭਾ ਰਹੇ ਆ, ਵੀਰ ਸੇਵਾਦਾਰ ਆ, ਜਿਨ੍ਹਾਂ ਦੀਆਂ ਡਿਊਟੀਆਂ ਬੜੇ ਸ਼ਰਧਾ ਨਾਲ ਇਹ ਸੇਵਾ ਕਰ ਰਹੇ ਆ ਯੋਧੇ ਮਾਝੇ ਵਾਲੇ। ਹਰ ਇੱਕ ਹੀ ਵੀਰ ਫਤਿਹ ਬੁਲਾ ਰਿਹਾ ਜੀ। ਜਿਹੜੇ ਜਿਹੜੇ ਵੀਰ, ਸੁਖਦੇਵ ਸਿੰਘ ਸਾਡਾ ਵੀਰ, ਇਹਨਾਂ ਵੀਰ ਦੀ ਵੀ, ਇਸ ਦੀ ਵੀ ਡਿਊਟੀ ਲੱਗੀ ਹੈ ਜੀ। ਬਹੁਤ ਵਧੀਆ ਹਰ ਇੱਕ ਵੀਰ ਨੇ ਇੱਥੇ ਜਿਹੜੇ ਜਿਹੜੇ ਵੀ ਸੇਵਾਦਾਰ ਲੱਗਿਆ ਜੀ, ਪੂਰੀ ਡਿਊਟੀ ਨਿਭਾਈ ਹੈ ਜੀ। ਤੇ ਆਜੋ ਇੱਧਰ ਵੀਰ ਬਾਈ ਜੀ ਮੇਲੇ ਦੇ ਵਿੱਚ ਬਾਗੋ ਵੀਰ ਚਲਾਈ ਬੈਠਾ ਪਕੌੜਿਆਂ ਦਾ ਕੰਮਕਾਰ ਜੀ। ਬਹੁਤ ਸੋਹਣੀ ਗੱਲ ਹੈ ਜੀ। ਹਰ ਇੱਕ ਹੀ ਤੇ ਗਰਮਾ ਗਰਮ ਪਕੌੜੇ ਭਰਾ ਸਾਡਾ। ਹੋਰ ਵੀ ਬਾਗ
ਵਧੀਆ ਵਾ ਵੀਰ ਜੀ, ਵਧੀਆ, ਤੁਸੀਂ ਸੁਣਾਓ ਜੀ? ਹੋਰ
ਤੇ ਕਿਵੇਂ ਦਾ ਮਨਾਇਆ ਸੰਗਤਾਂ ਨੇ ਮੇਲਾ, ਕਿਵੇਂ ਦਾ ਮਨਾਇਆ ਜੀ?
ਮੇਲਾ ਬਹੁਤ ਚੜ੍ਹਦੀਆਂ ਕਲਾਂ ਦਾ ਮੇਲਾ ਬਾਬਿਓ।
ਅੱਛਾ ਜੀ।
ਹਾਂਜੀ।
ਕਿਰਾਂ ਬਹੁਤ ਸਿਰਾ ਐ ਵਧੀਆ ਜੀ, ਵਧੀਆ।
ਹੋਰ ਸੁਣਾਓ ਤੁਸੀਂ? ਆਪਾਂ ਤੇ ਉਹਨੇ ਵੀ ਮਿਹਨਤ ਕਰੋ, ਹਰ ਇੱਕ ਆਦਮੀ ਮਿਹਨਤ ਦੇ ਵਿੱਚ ਤੰਦਰੁਸਤੀ ਆ।
ਹਾਂਜੀ ਹਾਂਜੀ।
ਕੋਈ ਵੀ ਆ, ਮਿਹਨਤ ਦੇ ਵਿੱਚ ਨਾ, ਮਿਹਨਤ ਜ਼ਰੂਰੀ ਆ ਆਪਣੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਕੰਮ ਦੀ ਮਿਹਨਤ ਕਰੋ, ਗਲਤ ਕੰਮ ਨਾ ਕਰੋ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਮਿਹਨਤ ਕਰੋ, ਮਿਹਨਤ ਕਰਨੀ ਚਾਹੀਦੀ ਹੈ ਜੀ।
ਬਸ ਬਸ ਜੀ।
ਤੇ ਬਹੁਤ ਸੋਹਣੀ ਗੱਲ, ਮਿਹਨਤ ਦਾ ਕੋਈ ਡਰ ਨਹੀਂ, ਡਰ ਆ ਚੋਰੀ ਦਾ।
ਬਸ ਜੀ।
ਬਾਈ ਜੀ, ਬਹੁਤ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਹੈਂ?
ਭਾਈ ਜੀਵਨ ਸਿੰਘ ਸਾਹਿਬ ਨੇ ਆਪਣੇ ਮਹਾਰਾਜ ਚਾਰ ਪੁੱਤਰ ਕੋਲ ਹੋਈ ਚੇਤ ਲੈ ਕੇ ਰੱਖ ਲਓ। ਮਹਾਰਾਜ ਜੀਵਨ ਸਿੰਘ ਦਾ ਕੀ ਕਹਿੰਦਾ ਹੈ? ਇਹ ਤੇਰੇ ਨਾਲ ਬਹੁਤ ਚੰਗੀ ਨਹੀਂ। ਬਹੁਤ ਸਾਰਾ ਪਿਆਰ ਸਤਿਕਾਰ ਆਪ ਜੀ ਨੇ ਭੇਜਿਆ ਹੈ। ਸਰਦਾਰ ਮੇਜਰ ਸਿੰਘ ਜੀ ਬਰਾੜ ਪ੍ਰਧਾਨ ਤੇ ਵਰਿੰਦਰ ਸਿੰਘ ਜੀ ਸਰਪੰਚ ਸਾਹਿਬ ਕੱਲ੍ਹ ਵਾਲੇ ਸੇਵਾ ਕੀਤੀ ਉਹਨਾਂ ਦਾ ਸਤਿਕਾਰ ਆਇਆ। ਮੇਰੇ ਚਾਚਾ ਜੀ ਸਰਦਾਰ ਅਮਰਜੀਤ ਸਿੰਘ ਸਾਹਿਬ, ਗਿਆਨੀ ਬਲਦੇਵ ਸਿੰਘ ਸਾਹਿਬ ਰਾਣੇ ਵੱਡੇ ਭਰਾ, ਜਿਹੜੇ ਸਾਨੂੰ ਪਿਛਲੇ ਦਿਨਾਂ ਤੋਂ ਹੀ ਵਿਛੋੜਾ ਦੇ ਗਏ ਹਨ, ਯਾਦਾਂ ਬਹੁਤ ਨੇ ਉਹਨਾਂ ਦੀਆਂ। ਸਾਧ ਸੰਗਤ, ਪਰਿਵਾਰ ਵੱਲੋਂ ਸਤਿਕਾਰ ਆਇਆ ਹੈ। ਮੇਰਾ ਵੀ ਪਰਿਵਾਰ ਦੀ ਵਾਹਿਗੁਰੂ ਚੜ੍ਹਦੀ ਕਲਾ ਇਸ ਤਰ੍ਹਾਂ ਕਰਨ, ਮਿਹਰ ਭਰਿਆ ਹੱਥ ਰੱਖਣ ਸੱਚੇ ਪਾਤਸ਼ਾਹ ਮਹਾਰਾਜ। ਇਹ ਤੁਹਾਡੇ ਸਾਰਿਆਂ ਵੱਲੋਂ ਬਹੁਤ ਵੱਡਾ ਸਤਿਕਾਰ ਕੱਲ੍ਹ ਵਾਲੇ ਅੱਜ ਦੇ ਸਪੈਸ਼ਲ ਇਨਾਮ ਔਰ ਬਹੁਤ ਵੱਡਾ ਪਿਆਰ ਦੇ ਕੇ ਨਵਾਜ਼ਿਆ। ਉਹਨਾਂ ਸਤਿਕਾਰ ਤੁਸੀਂ ਕਰਦੇ ਸੱਚੇ ਪਾਤਸ਼ਾਹ ਕਿਰਪਾ ਰੱਖਣ। ਬਹੁਤ ਸਾਰੀ ਮਾਇਆ ਤੁਸੀਂ ਗੁਰੂ ਲੰਗਰ ਵਾਸਤੇ ਵੀ ਭੇਜੀ ਹੈ ਗਿਆਨੀ ਜੀ ਹੋਰਾਂ ਕੋਲ।
ਲਓ ਜੀ, ਲਓ ਜੀ।
ਸਾਡਾ ਟਾਈਮ ਹੈ, ਹੁਣ ਬੱਚਿਆਂ ਨੇ ਬੋਲਣਾ ਹੈ। ਇਹਦੇ ਵਿੱਚ ਆਪਾਂ ਗੁਰੂ ਸਾਹਿਬ ਦੀ ਸ਼ਹੀਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਸ਼ਹੀਦ ਮੇਰੇ ਚਾਚਾ ਜੀ ਸਰਦਾਰ
ਕਰ ਰਹੇ ਬਾਬਿਓ ਸੇਵਾ ਹੈ। ਲਓ ਸਾਹਿਬ ਜੀ ਆ ਗਈ। ਚਲੋ, ਹੋਰ ਠੀਕ ਠਾਕ? ਵਧੀਆ ਵੀਰੇ, ਵਧੀਆ। ਵਧੀਆ ਜੀ। ਹੈਂ?
ਲਾਗ ਸ਼ਾਗ ਹੈ ਕੋਈ?
ਨਾ ਨਾ, ਕੋਲ ਨਹੀਂ ਯਾਰ, ਕੋਲ। ਤੇ
ਪਤਾ ਲੱਗਿਆ ਵੀ ਮੇਲੇ ਆਏ ਆਪਾਂ।
ਹਾਂਜੀ ਤਰਸੇਮ ਸਿੰਘ ਜੀ, ਕੀ ਕਹਿਣਾ ਚਾਹੁੰਦੇ ਵੀਰ ਜੀ?
ਅਸੀਂ ਵੀਰ ਜੀ ਇਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। 5 ਦਿਨ ਹੋ ਗਏ ਆ ਜੀ ਅੱਜ ਤੇ ਲੰਗਰ ਭੰਡਾਰਾ ਚੱਲਣ ਡਿਆ। ਇਹਨਾਂ ਭੈਣਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਰਾਤ ਨੂੰ ਵੀ ਵਿਚਾਰੀਆਂ ਰੋਟੀਆਂ 12 ਵਜੇ ਤੇ ਲਾਹ ਕੇ ਜਾਂਦੀਆਂ, ਦਿਨੇ ਵੀ। ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਬੜਾ ਸਹਿਯੋਗ ਦਿੱਤਾ ਸਾਰੀ ਸੰਗਤ ਨੇ। ਇੱਥੇ ਕੋਈ ਕਮੇਟੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਾਰੇ ਰਲ ਮਿਲ ਕੇ ਸੇਵਾ ਕਰਦੇ ਆ ਜੀ।
ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਜੀ?
ਇਹ ਜੀ ਅੱਜ 5 ਦਿਨ ਹੋ ਗਏ ਜੀ।
ਲਗਾਤਾਰ ਹੀ?
ਲਗਾਤਾਰ 5 ਦਿਨ ਹੋ ਗਏ ਜੀ। ਤੇ ਨੌ ਅਖੰਡ ਪਾਠਾਂ ਦੀ ਲੜੀ ਇੱਕ ਦਿਨ ਚੱਲੀ ਤੇ ਨੌ ਅਖੰਡ ਪਾਠਾਂ ਦੀ ਦੂਜੇ ਦਿਨ ਚੱਲੀ, ਤੀਜੇ ਦਿਨ।
ਵਾਹ ਜੀ ਵਾਹ।
ਤੇ 18 ਅਖੰਡ ਪਾਠ ਹੋਏ ਆ ਤੇ ਬੜੀ ਸੰਗਤ ਨੇ ਸਾਰਾ ਬਹੁਤ ਜ਼ਿਆਦਾ ਕੰਮ ਵਧੀਆ ਹੋਇਆ। ਇਹ ਸਰਦਾਰ ਜੀਤ ਸਿੰਘ ਸਾਡੇ ਭਰਾ, ਇਹ ਹਰ ਸਾਲ ਹੀ ਸੇਵਾ ਕਰਦੇ ਲੰਗਰਾਂ ਦੀ।
ਹੈਂ?
ਇਹਨਾਂ ਵੀ ਬੜੇ ਉਤਸ਼ਾਹ ਨਾਲ ਸੇਵਾ ਕਰਾਈ ਆ ਤੇ ਕੀਤੀ ਵੀ ਆ।
ਵਾਹ ਜੀ ਵਾਹ।
ਪਰਮੇਸ਼ਰ ਨੇ ਬੜੀ ਕਿਰਪਾ ਕੀਤੀ ਸੰਗਤ ਦੇ ਉੱਤੇ, ਬੜੇ ਵਧੀਆ ਪ੍ਰੋਗਰਾਮ ਹੋਏ ਆ ਜੀ। ਅੱਜ ਸਮਾਪਤੀ ਸਾਰੇ ਪ੍ਰੋਗਰਾਮ ਦੀ।
ਵਾਹ ਜੀ। ਅੱਜ?
ਹਾਂਜੀ।
ਵਾਹ ਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਪਹਿਲੋਂ ਨਾਂ ਦੱਸੋ ਜੀ।
ਨਾਂ ਦਾਸ ਧਰਮ ਸਿੰਘ ਜੀ, ਨਗਰ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਖਾਸ।
ਹਾਂਜੀ, ਤੇ ਕਿਵੇਂ ਦਾ ਜਿਹੜਾ ਅੱਜ ਇਹ ਪ੍ਰੋਗਰਾਮ ਛੋਟੇ ਸਾਹਿਬਜ਼ਾਦਿਆਂ ਦਾ ਤੇ ਵੱਡੇ ਸਾਹਿਬਜ਼ਾਦਿਆਂ ਜਿਹੜਾ ਮਨਾਇਆ, ਕਿਸ ਤਰ੍ਹਾਂ ਮਨਾਇਆ ਜੀ ਅੱਜ?
ਇਹ ਵਾਹਿਗੁਰੂ ਜੀ ਬਹੁਤ ਹੀ ਸ਼ਰਧਾ ਦੇ ਭਾਵਨਾ ਨਾਲ, ਨਗਰ ਦੇ ਸਹਿਯੋਗ ਨਾਲ ਤੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ 18 ਤਰੀਕ ਤੋਂ ਸ਼੍ਰੀ ਪਹਿਲੀ ਲੜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ ਤੇ ਰਾਤ ਦੇ ਦੀਵਾਨ ਸਜੇ ਆ ਜੀ, ਜਿਨ੍ਹਾਂ ਵਿੱਚ ਕਵੀਸ਼ਰੀ ਜਥੇ ਅਤੇ ਢਾਡੀ ਜਥਿਆਂ ਨੇ ਸਹਿਯੋਗ ਦਿੱਤਾ ਜੀ। ਅੱਜ ਦੂਸਰੀ ਲੜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ, ਜਿਨ੍ਹਾਂ ਦੇ ਵਿੱਚ ਗਿਆਨੀ ਮੱਸਾ ਸਿੰਘ ਸਭਰਾ ਹਜ਼ੂਰੀ ਰਾਗੀ, ਗਿਆਨੀ ਮੱਖਣ ਸਿੰਘ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਪਹੁੰਚੇ ਸੀ ਤੇ ਸਾਬਕਾ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਾਨ ਸਿੰਘ, ਉਹਨਾਂ ਨੇ ਕਥਾ ਸੁਣਾ ਕੇ ਬਹੁਤ ਹੀ ਸਾਹਿਬਜ਼ਾਦਿਆਂ ਦੀ ਜੀਵਨੀ ਤੇ ਚਾਨਣਾ ਪਾਇਆ। ਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਛੋਟੇ ਛੋਟੇ ਬੱਚਿਆਂ ਨੇ, ਗੁਰੂ ਸਾਹਿਬ ਦੇ ਬੱਚਿਆਂ ਨੇ ਕਿਸ ਤਰ੍ਹਾਂ ਸਾਡੀ ਖਾਤਰ ਸ਼ਹੀਦੀਆਂ ਦਿੱਤੀਆਂ, ਕਿਸ ਤਰ੍ਹਾਂ ਉਹਨਾਂ ਯੋਧਿਆਂ ਨੇ ਰਣ ਵਿੱਚ ਜੂਝੇ। ਸਿੱਖ ਪੰਥ ਦੇ ਸਮੁੱਚੀ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਗੁਰਦੁਆਰਾ ਨਗਰ ਸਭਰਾ, ਪਿੰਡ ਸਭਰਾ ਦੇ ਵਿੱਚ ਮੌਜੂਦ ਹੈ, ਬਾਬਾ ਪੂਰਨ ਸਿੰਘ ਦੇ ਨਾਂ ਨਾਲ ਪ੍ਰਸਿੱਧ ਹੈ। ਇਹ 40 ਮੁਕਤਿਆਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ ਅਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਬਾਬਾ ਪੂਰਨ ਸਿੰਘ ਦੀ ਸਾਲਾਨਾ ਬਰਸੀ ਵਾਹਿਗੁਰੂ ਜੀ ਮਨਾਈ ਜਾਂਦੀ ਆ। ਇਹ ਗੁਰਦੁਆਰਾ ਸਾਹਿਬ ਦਾ, ਇਹ ਇਲਾਕੇ ਦੀ ਸੰਗਤਾਂ ਦਾ ਸਹਿਯੋਗ ਹੀ ਆ। ਇਸ ਗੁਰਦੁਆਰੇ ਦੀ ਕੋਈ ਪੈਲੀ ਨਹੀਂ ਹੈਗੀ ਜੀ। ਇਹ ਸੰਗਤ ਦੇ ਸਹਿਯੋਗ ਨਾਲ ਬਹੁਤ ਹੀ ਵੱਡਾ ਇਹ ਸਮਾਗਮ, ਸਾਲਾਨਾ ਜੋੜ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ। ਸਿੱਖ ਸੰਤ ਸੁੱਚੀ ਸਿੱਖ ਸੰਗਤ ਨੂੰ ਬੇਨਤੀ ਹੈ, ਇਸ ਤਰ੍ਹਾਂ ਹੀ ਸਹਿਯੋਗ ਦਿੰਦੇ ਰਹੋ।
ਹਾਂ, ਨਹੀਂ ਠੀਕ ਆ, ਜਗਾ ਕੇ ਰੱਖ, ਜਗਾ ਕੇ ਰੱਖ।
ਗੁਰੂ ਮਹਾਰਾਜ ਸਰਬੱਤ ਦਾ ਭਲਾ ਕਰੇ, ਚੜ੍ਹਦੀ ਕਲਾ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ। ਚੱਲ
ਇਹਨੇ।
ਦਾ ਸੀਨ ਲੈ ਲਾਂਗੇ।
ਘਰੋਂ ਘਰੀ ਜਾਓ।
ਚੱਲ।
ਇੱਕ ਘੰਟਾ ਹੋ ਗਿਆ ਇੱਥੇ। ਨਹੀਂ, ਫੇਸਬੁੱਕ ਤੇ ਲਾਈਵ ਕਰੋ।
ਨਹੀਂ ਕੀਤਾ ਪੁੱਤ, ਕੀਤਾ ਇਹ ਨਾ।